ਸੁਖਦੀਪ ਹੋਣੀ ਬ੍ਰਾਂਡ ਆ, ਇਹ ਇਕੱਲੇ ਸਰਪੰਚ ਚਾਹੇ ਐਮਐਲਏ ਐਮਪੀ ਬਣ ਜਾਣ, ਕੋਈ ਨਹੀਂ ਰੋਕੂ, ਕਿਹੜੀ ਪਾਰਟੀ ਟਿਕਟ ਦੇ ਦੂਗੀ। ਤੇ ਵੱਡਾ ਸਤਿਕਾਰ ਆ। ਇੱਕ ਵਾਰੀ ਬਾਈ ਜੀ ਫੇਰ ਤਾੜੀਆਂ ਮਾਰ ਦਿਓ ਗੱਡ ਕੇ। ਸਰਪੰਚ ਸਰਦਾਰ ਸੁਖਦੀਪ ਸਿੰਘ ਜੀ, ਵੱਡਾ ਧੰਨਵਾਦ ਆ। ਬੂਟਾ ਚੂੰਝਾ ਵਾਲਾ ਚੱਲਿਆ ਵਾ, ਰੋਡਾ ਕਾਈ ਲੌਰੀਆ ਚੱਲਿਆ ਵਾ, ਤੇ ਆਹ ਕੁਲਦੀਪ ਗੁਰੂ ਸਰ ਕੌਂਕੇ ਵਾਲਾ ਵੀ ਉਧਰੋਂ ਹੱਸਦਾ ਜਾਂਦਾ। ਕੁਲਦੀਪ ਇੱਕ ਪਾਸੇ ਮੋਟਰਸਾਈਕਲਾਂ ਨੂੰ ਨਿਗਾਹ ਮਾਰਦਾ, ਕਿਤੇ ਸਕੂਟਰੀ ਕੰਨੀ ਮਾਰਦਾ, ਕਿਤੇ ਢਾਡਾ ਰਾਣਾ ਢਾਡਾ ਮੱਥਾ ਟੇਕਦਾ, ਜਿੱਥੇ ਬਲਕਾਰ ਵੀ ਕਹਾਣੇ ਵਾਲਾ ਆ ਗਿਆ। ਇਧਰੋਂ ਭੂਤ ਵਾਲੇ ਵੀ ਚੱਲੇ ਆ, ਰੈਲੀ ਵਾਲਾ ਸੁਖਪਾਲ ਗੁਰਿੰਦਰ ਹੋਣੀ ਰੈਲੀ ਵਾਲੇ, ਜੌੜਾ ਬਰੋਟ ਵਾਲੇ ਮਾਰਦੀ ਨਿਗਾਹ ਜੌੜੇ ਬਰੋਟ ਦਾ ਵਿਆਹ ਵਾ, ਜਿੱਥੇ ਆ ਰਿਹਾ ਕਮਲ ਹਮਾਂਜੂਪੁਰ, ਗੱਲਾਂ ਚੰਦ ਦੀਆਂ ਹੋਣਗੀਆਂ। ਤੇ ਉਧਰੋਂ ਮੁਕਾਬਲਾ ਵੀ ਵੱਡਾ ਵਾ ਸਰਾਭੇ ਦੇ ਨਗਰ ਆ। ਤੇ ਆਹ ਬਾਈ ਜੀ ਆ ਗਿਆ ਤਾਰਾ ਦੌਧਰ, ਇਹ ਤਾਰਾ ਦੌਧਰ ਵਾਲਾ ਚੱਲਿਆ ਵਾ। ਦੇਖਦੇ ਆ ਬਾਈ ਜੀ ਗੱਲ ਕਿੱਥੇ ਆ। ਤੇ ਜੱਗੀ ਆਸੀ ਵਾਲਾ ਤੇ ਇਧਰੋਂ ਕਾਲੇ ਔਰਲੇ ਪਾਸੇ ਸਨੀ ਤੇ ਮੂਵੀ ਮਾਰਦੀ, ਵਿਆਹ ਕਰਾਉਣ ਆਇਆ ਵਾ, ਮਾੜਾ ਮੋਟਾ ਹੱਥ ਲੋਰਾ ਬੱਚਾ ਚੱਲਿਆ, ਚੈਂਪੀਅਨ ਬੱਚਾ ਬਾਬੇ ਡੱਲੇ ਦਾ, ਕਿਤੇ ਗੋਲਡੀ ਸਰਪੰਚ ਡੱਲੇ ਦੀ ਗੱਲ ਚੱਲਦੀ ਆ। ਇਹ ਅਰਜਨ ਗਰੁੱਪ ਵਾਲਾ ਚੱਲਿਆ ਵਾ, ਤੇ ਨਾਲ ਹੀ ਕਿੱਥੇ ਆ ਬਾਈ ਡੀਸੀ ਹੋਣੀ ਚੱਲਿਆ, ਪੱਪੇ ਹੋਣੀ ਮੁਸ਼ਕਾਬਾਦ ਵਾਲੇ, ਡੀਜੇ ਸ਼ੇਰਗਿੱਲ ਜਗਤਪੁਰ, ਰਾਜੂ ਸਰਹਾਲਾ। ਵੱਡਾ ਛੋਟੇ ਵੀਰ ਹੋ ਜਾਓ ਭੱਜ ਕੇ, ਜਿਹੜੇ ਬੰਨੇ ਤੇ ਜਾਂਦੇ ਆ। ਸੁਖਵਿੰਦਰ ਸਿੰਘ ਤੇ ਜੋਗਿੰਦਰ ਸਿੰਘ ਜੀ ਦੁਆਬੇ ਤੋਂ। ਸੋ ਸਿੰਮਾ ਸਿੰਮਾ ਮੇਰਾ ਭਰਾ ਰਹਿ ਜਾ ਧੀਰੇ ਦੇ ਟੁੱਟ ਚੱਲਿਆ ਜੱਗੀ ਜਰਗੜੀ ਵਾਲਾ, ਹਰ ਜਸ ਟੌਸੇ ਵਾਲਾ। ਆ ਵੀ ਬਾਈ ਜੀ ਫਿਰ ਆ ਵੀ ਮੋਟਰਸਾਈਕਲ ਜਿੱਤਣ ਸਾਰੇ ਹੀ ਆਏ ਆ। ਜੇ ਗੱਲ ਕਰ ਲਈਏ ਵੀ ਜੱਗੂ ਆਇਆ ਹੋਇਆ ਵਾ ਹਾਕਮ ਵਾਲੀਆ, ਤੇ ਆ ਵੀ ਸ਼ੀਲੂ ਚੱਲਿਆ ਵਾ। ਇਹ ਬੰਤ ਹੋਣੀ ਕੁੱਲੇ ਵਾਲੇ ਖੀਰਾ ਬੱਛਾ ਚੱਲਿਆ ਵਾ, ਖੀਰੇ ਆਲੀ ਵਾਲਾ ਚੱਲਿਆ ਵਾ। ਇਹ ਦੇਖਦੇ ਆ ਬਾਈ ਜੀ 5000 ਰੁਪਈਆ ਹੈਪੀ ਮੁੰਡੀਆਂ ਤਾਰੇ ਦੋਵੇਂ ਵੱਲੋਂ ਲੱਗਿਆ। ਬੱਬੀ ਸੌਜੀ ਵਾਲੇ ਨੇ ਵੀ ਮੱਥਾ ਟੇਕਿਆ। ਤੇ ਆ ਵੀ ਬਾਈ ਜੀ ਮੋਟਰਸਾਈਕਲ ਸਾਰੇ ਜਿੱਤਣ ਵਾਲੇ ਆ। ਆ ਗੋਲਾ ਗੋਲਾ ਤੇ ਨਾਲ ਹੀ ਬਾਈ ਜੀ ਕੁੰਭੜ ਵਾਲੀਏ ਚੱਲੇ ਆ। ਸੰਦੀਪ ਦੀ ਮਿੱਟੀ ਕੱਢਦਾ ਅੱਜ ਪੈਰਾਂ ਥੱਲੇ ਵੀ ਅੱਗ ਲਾ ਦੂੰ, ਅੱਗ ਲੱਗਣੀ ਵੀ ਅੱਜ ਆ ਤਾਰੀ ਅੱਜ ਮੋਢੇ ਤੇ ਦੁਪੱਟਾ। ਬਾਈ ਜੀ ਪਰਲੇ ਪਾਸੇ ਹੋ ਜਾ, ਬਾਈ ਜੀ ਪਰਲੇ ਪਾਸੇ ਹੋ ਜਾ, ਪਰਲੇ ਪਾਸੇ। ਹੈਲੋ, ਉਹ ਕਾਲਾ ਕੋਟ ਸਾਰੇ ਵੀ ਇੱਕ ਵਾਰੀ ਧਿਆਨ ਨਾਲ ਸੁਣ ਲਓ, ਕਿਉਂਕਿ ਜਦੋਂ ਅਨਾਉਂਸਰ ਬਾਰ-ਬਾਰ ਅਨਾਉਂਸ ਕਰਦਾ ਭੈੜਾ ਲੱਗਦਾ। ਜਿੰਨੇ ਤੁਸੀਂ ਮੇਨ ਰਾਹ ਦੇ ਨੇੜੇ ਖੜੇ ਹੋ, ਸਾਰੇ ਥੋੜਾ ਪਿੱਛੇ ਹੋ ਕੇ ਖੜੋ। ਰਾਹ ਦੇ ਉੱਤੇ ਕੋਈ ਟੋਲੇ ਨਹੀਂ ਖੜਾ ਹੋਣਾ ਚਾਹੀਦਾ, ਖਾਸ ਕਰਕੇ ਸਟੇਜ ਕੋਲੇ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਾਰੇ ਸਹਿਯੋਗ ਦਿਓ ਤਾਂ ਆਪਾਂ ਵਧੀਆ ਖੇਡ ਕਰਾ ਸਕਦੇ ਹਾਂ। ਸਾਰੇ ਥੋੜਾ ਪਿੱਛੇ ਖੜੋ ਥੋੜਾ ਜਿਹਾ ਰਾਹ ਤੋਂ। ਬਹੁਤ ਧੰਨਵਾਦ ਬਾਪੂ ਰੇਸ਼ਮ ਸਿੰਘ ਕਲਾਮ, ਧੀਰਾ ਸਿੰਘ ਕਲਾਮ, ਰੁੱਗ ਸਾਰਾ ਨੋਟਾਂ ਦਾ ਮੈਨੂੰ ਮਾਣ ਦੇ ਗਏ ਆ ਵੀਰੋ। ਵੱਡਾ ਬ੍ਰਾਂਡ ਆ ਸਰਦਾਰ ਵੀ।
ਪਿੰਡ ਦੇ ਬੰਦੇ ਪੁਰਾਣੇ ਬੰਦੇ ਆ, ਸਮਾਂ ਲਾਉਂਦੇ ਆ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ। ਦੇਖਦੇ ਆ। ਉਧਰ ਕੁਰਸੀਆਂ ਹੈਗੀਆਂ, ਉਧਰ ਬੈਠ। ਕਿੰਨੇ ਪਾਸੇ ਦੇਖਦੇ ਆ, ਕਿਹੜਾ ਕਿਹੜਾ ਮੋਟਰਸਾਈਕਲ ਲੈ ਕੇ ਜਾਂਦਾ ਤੇ ਕਿਹੜਾ ਕਿਹੜਾ ਸਕੂਟਰਾਂ ਨੂੰ ਵੀਰੋ ਚਾਬੀ ਦੇ ਕੇ ਸਟਾਰਟ ਕਰਦਾ ਵਾ ਇਲੈਕਟ੍ਰੋਨਿਕ ਨੇ ਤੇ ਕਿਹੜਾ ਸਾਈਕਲ। ਸੁਖਵਿੰਦਰ ਸਿੰਘ ਜੀ ਉੱਲਾ ਜੇਤੂ ਆ ਤੇ ਅੱਜ ਬਾਈ ਰੇਸ਼ਮ ਬਾਈ ਅਵਤਾਰ ਨੂੰ ਬਾਈ ਰੇਸ਼ਮ ਨਾਲ ਕਮਲ ਹੋਣੀ ਆ ਗਏ ਆ ਤੇ ਦੇਖਦੇ ਆ ਬਾਈ ਜੀ ਗੱਲ ਕਿੱਥੇ ਜੁੜਦੀ ਆ। ਮੰਗਾ ਜਲਾਲ ਦੀ ਆ ਤੇ ਇਧਰੋਂ ਚੰਡੀ ਵਾਲੇ ਵੀ ਆ ਗਏ ਤੇ ਇਧਰੋਂ ਨਵੇਂ ਮੁੰਡੇ ਆ ਚੱਲਿਆ ਬਾਈ ਜੀ ਹੁਣੀ ਨੰਗਲੀ ਵਾਲੇ। ਇਹ ਲਾਲ ਝੰਡਾ ਚੱਲਿਆ, ਚਰਚਾ ਇਹ ਵੀ ਵੱਡੀ ਆ। ਇਹ ਤੂੰ ਵਾਲਾ ਬਿੱਟੂ ਚੱਲਿਆ, ਤਿਹਾਰ ਗੋਬਿੰਦਪੁਰੀਆ ਚੱਲਿਆ ਵਾ, ਜਿੱਥੇ ਬਾਈ ਜੀ ਅੱਜ ਤੇ ਨਿੱਕਾ ਚੱਕ ਮਿਲ ਗਿਆ। ਸੋਹਣੀ ਹੋਣੀ ਬਾਈ ਭਿੰਦਰ ਹੋਣੀ ਚੱਲੇ ਆ। ਜਿਆਦੇ ਬੱਲੇ ਬੱਲੇ ਗੱਲਾਂ ਹੋਈਆਂ ਪਈਆਂ ਨੇ। ਬੱਲਾ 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 ਭਾਈ, ਇਹ ਕੀ ਹੋਈ ਜਾਂਦਾ ਬਾਈ ਜੀ? ਕੱਪ ਵੀਰ ਅਵਤਾਰ ਮੰਗਾ ਵੀਰ ਜਲਾਲ ਦੀ ਹਾਲ ਮੰਗੇ ਵੀਰ ਆਓ ਛੋਟੇ ਵੀਰ, ਮਾਨ ਸਨਮਾਨ ਹੋ ਰਿਹਾ ਗੱਭਰੂਆਂ ਦੇ ਤੇ ਵੱਡੇ ਭਾਈ ਬਾਈ ਜੀ। ਇਹ ਅਰਵਿੰਦਰ ਹੋਣੀ, ਫੌਜੀ ਹੋਣੀ, ਆਸੀ ਵਾਲੇ। ਕਿੱਥੇ ਕਹਾਣੀ ਆ ਭਾਈ? ਇਹ ਹੈ ਕੀ ਅੱਜ? ਇਹ ਹੈ ਕੀ ਅੱਜ? ਅੱਜ ਬਾਈ ਜੀ ਸਿਖਰ ਹੋਇਆ ਪਿਆ, ਅੱਤ ਹੋਈ ਪਈ ਆ ਬਾਈ ਜੀ। ਲੈ ਚਲੋ, ਲੈ ਚਲੋ, ਮੋਟਰ ਗਰੁੱਪ ਕਿਲਾ ਪਰ ਸਾਰੇ ਭਰਾ ਜੋਤੀ ਹੋਣੀ, ਦੱਦਾ ਹੁਰਾਂ ਵਾਲੇ, ਗੋਪੀ ਹੋਣੀ, ਅੱਚਰ ਵਾਲੀਏ ਤੇ ਨਾਲ ਹੀ ਬੰਦਾ ਢੋਡੇ ਦੇ। ਵੱਡਾ ਮੇਲਾ ਥੋੜਾ ਜਿਹਾ ਪਿੱਛੇ ਨੂੰ ਕਰਦੇ, ਇੱਕ ਦਾ ਮੂੰਹ ਪਰੇ ਨੂੰ ਕਰਦੇ ਤੇ ਦੇਖ ਫਿਰ ਬੱਲੇ ਤੇਗ ਹੋਣੀ ਕੀ ਗੱਲਾਂ ਕਰਦੇ ਆ। ਬੱਲਾ ਤੇਗ ਹਰਸ਼ ਨਾਰੰਗ ਵਾਲੀਆਂ ਵੀ ਰੱਸੇ ਤਿੰਨ ਚੱਕੀ ਜਾਂਦਾ ਬਈ। ਚੰਬੜਾਂਗੇ ਅੱਜ, ਅੱਜ ਚੰਬੜਾਂਗੇ। ਬਾਬਾ ਖੁਸ਼ਹਾਲ ਦਾ ਯਾਦਗਾਰੀ ਖੇਡ ਮੇਲਾ, ਡਾਕਟਰ ਬਾਰੂ ਵੀ ਹੱਸਦਾ ਜਾਂਦਾ ਬਈ ਅੱਜ ਇਤਿਹਾਸ ਬਣ ਰਿਹਾ ਇਤਿਹਾਸ। ਸੋ ਕਿੱਥੇ ਗੱਲ ਜੁੜੀ ਬੈਠੀ ਆ ਬਾਈ ਜੀ, ਕਿੱਥੇ ਗੱਲ ਜੁੜੀ ਬੈਠੀ ਆ। ਹਜੇ ਇਹ ਗੁਰੂ ਕੇ ਲੰਗਰ ਕਈ ਵਾਰੀ ਵਧਣਗੇ ਅੱਜ ਪੱਪੂ ਬਾਈ, ਰਾਣੇ ਬਾਈ, ਅੱਜ ਕਈ ਵਾਰੀ ਵਧਣਗੇ ਅੱਜ। ਸੋ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ। ਤੇ ਇਧਰੋਂ ਆ ਗਿਆ ਬਾਈ ਜੀ ਕੁਲਵੀਰ ਹੋਣੀ, ਗੁਰੀ ਹੋਣੀ, ਇਹ ਜਿੱਥੇ ਵੀਰੋ ਇਹ ਜਿੱਥੇ ਵੱਡਾ ਨਵਾਂ ਬਾਲੀ ਹੋਣਾ ਦਾ, ਇਹ ਕੁਲਵੀਰ ਮਾਨਕਾਂ ਦਾ ਤੇ ਨਾਲ ਹੀ ਗੁਰੀ ਹੋਣੀ ਚੱਲੇ ਆ ਦੌਧਰ ਵਾਲੇ ਤੇ ਇਧਰੋਂ ਕਾਲੇ ਹੋਣੀ, ਪੱਪੂ ਹੋਣੀ ਚੱਲੇ ਆ, ਨੰਗਲ ਵਾਲੇ ਚੱਲੇ ਆ। ਦੇਖਦੇ ਆ ਮੁਕਾਬਲਾ ਕਿੱਥੇ ਆ। ਬਾਪੂ ਵਿੱਚ ਟੈਂਪੂ ਰੱਖੀ ਬੈਠਾ। ਹਾਰੇ ਨਾ ਮਾਰ ਮਿੱਤਰਾ, ਹਾਰੇ ਨਾ ਮਾਰ।
ਲੰਗਰ ਵਾਲਾ ਕੋਈ ਨਾ ਹਾਰ ਨਾ ਮਾਰੋ, ਪਤਾ ਨਹੀਂ ਕਿਹੜਾ ਛੁੱਟ ਕੇ ਕਿੱਧਰ ਭੱਜ ਜਾਵੇ। ਅੱਜ ਮੁਕਾਬਲਾ ਤੇ ਇਧਰੋਂ ਗੋਲੂ ਜੋਧਾ ਹੁਣੀ ਇਹ ਉਦੋਂ ਮਿਲਦੇ ਨਹੀਂ, ਬਾਹਰੋਂ ਫੋਨ ਤੇ ਫੋਨ, ਐ ਨਹੀਂ ਖੁੱਲੀਆਂ ਗੱਲਾਂ ਚੱਲਣੀਆਂ। ਇਧਰੋਂ ਪਵਨ ਚੱਲਿਆ ਦੌਧਰ ਵਾਲਾ, ਦੇਖਦੇ ਆ ਵੀਰੋ ਦੌਧਰ ਚ ਵੀ ਪਵਨ ਰੱਖਣ ਨੂੰ ਫਿਰਦਾ ਵਾ ਵੀ ਅੱਜ ਸਿਖਰ ਕਰ ਦਾਂਗੇ। ਆ ਚੱਲਿਆ ਬਾਈ ਜੀ, ਪੰਜਾਬ ਦਾ ਸਭ ਤੋਂ ਮਹਿੰਗਾ ਬੋਲ ਚੱਲਿਆ ਘੋੜਾ ਦੌਧਰ। ਇੱਧਰ ਆ, ਇੱਧਰ ਆ, ਇੱਧਰ। ਬਾਈ ਜੀ ਜਿਹੜੇ ਬੱਟ ਤੇ ਥੋੜਾ ਜਿਹਾ ਪੱਤੇ ਤੂੰ ਨਾ ਤੇ ਇੱਧਰ। ਬਾਈ ਜੀ ਆਜੋ ਆਜੋ ਕਹਾਂ ਤੇ ਅੱਜ ਮਹਾਤਮਾ ਬਾਈ ਜੀ ਦੁਨੀਆ ਹਰ ਕੋਈ ਲੰਘ ਗਿਆ, ਝੋਲੇ ਵੱਡੇ ਵੱਡੇ ਲੈ ਕੇ, ਝੋਲੀਆਂ ਲੈ ਕੇ, ਮੋਢਿਆਂ ਤੇ ਰੱਖ ਕੇ ਦੌਧਰ ਦਾ ਸਾਈਕਲ ਜਿੱਤ ਕੇ ਲਿਆਉਣਾ। ਆਹ ਲੈ ਚੱਕ ਮੈਂ ਨਹਾ ਲਿਆ। ਤੇ ਅੱਜ ਵੀਰੋ ਗੁਰੂ ਘਰਾਂ ਦੇ ਵਿੱਚ ਹਰੇਕ ਪਰਿਵਾਰ ਦਾ ਚੱਲਦਾ ਮੁਕਾਬਲਾ ਤੇ ਅੱਜ ਦਾ ਇਹ ਮੁਕਾਬਲਾ ਦੌਧਰ ਨਗਰ ਦਾ ਸਿਖਰ ਤੇ ਪਹੁੰਚਿਆ ਹੋਇਆ ਦੌਧਰ ਨਗਰ ਦਾ ਮੁਕਾਬਲਾ। ਅੱਖ ਲਾਈ ਬੈਠੇ ਆ ਅੱਜ ਦੌਧਰ ਦੇ ਖੇਡ ਮੇਲੇ ਤੇ ਵੀਰ ਹਰਿਆਣਾ ਹਰਿਆਣੇ ਵਾਲਾ ਨਾਲ ਦੀ ਨਾਲ ਨਜ਼ਾਰਾ ਚੱਕੀ ਆਉਂਦਾ ਵੀ ਅੱਜ ਦੁਨੀਆ ਪ੍ਰਧਾਨ ਮੰਤਰੀ ਨੇ ਦੌਧਰੀ ਆ। ਕਿਆ ਬਾਤ ਆ, ਲਾਲੀ ਝੌਂਕ ਰਹੀ ਆ ਦੌਧਰ ਵਾਲਿਆਂ ਦੀ ਝੌਂਕ ਦੀ। ਲੰਘ ਜਾਓ, ਲੰਘ ਜਾਓ ਬਾਈ ਜੀ, ਗੱਡੀ ਆਉਂਦੀ ਆ। ਵੀਰਪਾਲ ਉਹ ਸ਼ੈਤਾਨ ਬੁਰਾ ਵਾਹਿਗੁਰੂ ਵਾਹਿਗੁਰੂ ਕਰਦੇ ਹੋ ਨਾ ਵੀ ਕਿੱਥੇ ਗੱਡੀ ਖੜਾ ਕੇ ਆਏ ਹੋ, ਕਿੰਨੇ ਕਿਲੋਮੀਟਰ ਪਰੇ? ਨਹਿਰ ਤੋਂ ਪਿੱਛੇ, ਨਹਿਰ ਤੋਂ ਪਿੱਛੇ ਢੁੱਡੀ ਕੇ ਵਾਲੇ ਸੱਦਾ ਪੱਤਰ ਦੇਣ ਆਏ ਆ ਬਈ 26 ਜਨਵਰੀ ਨੂੰ ਬੈਲ ਗੱਡੀਆਂ ਨੂੰ ਤੇ 27 ਨੂੰ ਘੋੜੇ ਭੱਜਣਗੇ। ਲਾਲਾ ਲਾਜਪਤ ਰਾਏ ਜੀ ਦਾ ਦਿਨ ਆ। ਲਾਈ ਆ ਸਵਾਦ ਆਉਂਦਾ ਜਦੋਂ ਫਿਰ ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ। ਤੇ ਅੱਜ ਵੀਰੋ ਚੱਲਦਾ ਹੋਇਆ ਮੁਕਾਬਲਾ ਵੀ ਰੱਖਣਾ। ਹੁਣ ਮੂਸੇ ਤੋਂ ਪਰਾਂ ਤਾਂ ਫਿਰ ਮੂਸੇ ਪਤਾ ਨਹੀਂ ਤੇ ਵੀ ਜਾਏ। ਤੇ ਕੱਲੀਆਂ ਫਰਾਲੀਆਂ ਨਾਲ ਨੀ ਗੱਲ ਬਣਨੀ। ਹਾਂ, ਹੀ ਬੁਲਾਈ ਚੱਲਿਆ ਕਰੋ, ਅੱਜ ਮੇਰੇ ਹੱਥ ਵੀ ਖੁੱਲੇ ਹੀ ਆ।